ਅੱਜ ਦੇ ਇਸ ਸ਼ੁਭ ਮੌਕੇ ਤੇ ਜਦੋਂ ਅਸੀਂ ਭਗਵਾਨ ਪਰਮਾਤਮਾ ਦੁਨੀਆ ਦੇ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਮਨਾ ਰਹੇ ਹਾਂ, ਜਿੱਥੇ ਮੇਰੀਆਂ ਛੋਟੀਆਂ ਛੋਟੀਆਂ ਬੱਚੀਆਂ, ਬੱਚੇ, ਭੈਣਾਂ, ਮਾਤਾਵਾਂ, ਵੀਰ, ਅੱਜ ਦੇ ਦਿਨ ਤੇ ਆਪਾਂ ਜੋ ਯਿਸੂ ਮਸੀਹ ਨੂੰ ਯਾਦ ਕਰ ਰਹੇ ਹਾਂ, ਉਸ ਦਾ ਕਾਰਨ ਜਿਹੜਾ ਹੈ ਕਿ ਜਦੋਂ ਵੀ ਦੁਨੀਆ ਦੇ ਉੱਤੇ ਬੇਇਨਸਾਫੀ, ਤਸ਼ੱਦਦ, ਇਨਸਾਨੀਅਤ ਤੋਂ ਗਿਰ ਕੇ ਮਾਨਵਤਾ ਦਾ ਘਾਣ ਕੀਤਾ ਜਾਂਦਾ, ਤਾਂ ਸਮੇਂ-ਸਮੇਂ ਤੇ ਜੋ ਸ੍ਰਿਸ਼ਟੀ ਕਰਤਾ ਹੈ, ਉਹਨਾਂ ਰੂਹਾਂ ਨੂੰ ਭੇਜਦਾ, ਜਿਹੜੇ ਫਿਰ ਸੱਚ ਦੀ ਖਾਤਰ ਇਸ ਤਨ ਨੂੰ ਉਹ ਕੁਝ ਵੀ ਨਹੀਂ ਸਮਝਦੇ ਤੇ ਸੱਚ ਨੂੰ ਜੇ ਜਿੰਦਾ ਰੱਖਣਾ ਹੈ ਤਾਂ ਉਹਨਾਂ ਨੇ ਦੁਨੀਆ ਦੇ ਉੱਤੇ ਜੋ ਉਹਨਾਂ ਨੇ ਕੁਰਬਾਨੀ ਦਿੱਤੀ। ਅੱਜ ਜੇਕਰ ਪੂਰੇ ਵਰਲਡ ਦੇ ਵਿੱਚ ਭਗਵਾਨ ਯੀਸ਼ੂ ਮਸੀਹ ਦਾ ਆਪਾਂ ਜਨਮ ਦਿਹਾੜਾ ਬੜੇ ਉਤਸ਼ਾਹ ਤੇ ਮਲਾਰ ਦੇ ਨਾਲ ਮਨਾਉਂਦੇ ਆ, ਉਸ ਦਾ ਕਾਰਨ ਇਹ ਹੀ ਹੈ ਕਿ ਜਿਨ੍ਹਾਂ ਨੇ ਵੀ ਮਾਨਵਤਾ ਦੀ ਖਾਤਰ ਆਪਣੇ ਆਪ ਨੂੰ ਸੱਚ ਤੇ ਚੱਲਦੇ ਹੋਏ ਕੁਰਬਾਨ ਕੀਤਾ, ਉਹਨਾਂ ਦਾ ਦੁਨੀਆ ਦੇ ਉੱਤੇ ਸਦਾ ਹੀ ਨਾਂ ਰਹਿੰਦਾ। ਚਾਹੇ ਅੱਜ ਸ਼ਹਾਦਤ ਉਹਨਾਂ ਸਾਹਿਬਜ਼ਾਦਿਆਂ ਦੇ, ਦਸਵੇਂ ਪਾਤਸ਼ਾਹ ਦੇ ਚਾਰੇ ਸਾਹਿਬਜ਼ਾਦੇ ਅਤੇ ਉਹਨਾਂ ਦੇ ਨਾਲ ਸਾਡੇ ਹੋਰ ਬਹੁਤ ਹੀ ਸਤਿਕਾਰਯੋਗ ਸਿੰਘ ਸ਼ਹੀਦ ਹੋਏ। ਜੇਕਰ ਆਪਾਂ ਉਹਨਾਂ ਦੀ ਵੀ ਕੁਰਬਾਨੀ ਨੂੰ ਯਾਦ ਕਰਦੇ ਹਾਂ, ਤਾਂ ਇਸੇ ਕਰਕੇ ਹੀ ਇਹ ਜਿਹੜਾ 6 ਪੋਹ ਤੋਂ ਲੈ ਕੇ 12 ਪੋਹ ਤੱਕ ਸ਼ਹਾਦਤ ਦਾ ਇਹ ਪੰਦਰਵਾੜਾ ਚੱਲਦਾ, ਸਾਨੂੰ ਇਹ ਸਭ ਨੂੰ ਯਾਦ ਰੱਖਣਾ ਚਾਹੀਦਾ ਕਿ ਮਰਨਾ ਤਾਂ ਹੈ ਹੀ ਆ, ਲੇਕਿਨ ਕੂੜ ਦੇ ਅੱਗੇ ਜੇਕਰ ਸਿਰ ਝੁਕਾ ਦਈਏ ਤਾਂ ਫਿਰ ਇਹ ਦੁਨੀਆ ਤੇ ਆਉਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਜੇਕਰ ਦੁਨੀਆ ਦੀ ਖਾਤਰ ਜ਼ੁਲਮ ਨੂੰ ਰੋਕਣ ਲਈ ਇਹ ਤਨ ਨੂੰ ਕੁਰਬਾਨ ਵੀ ਕਰਨਾ ਪੈ ਜਾਵੇ, ਤਾਂ ਫਿਰ ਅੱਜ ਦਾ ਦਿਹਾੜਾ ਜਿਹੜਾ ਅਸੀਂ ਮਨਾ ਰਹੇ ਹਾਂ, ਫਿਰ ਉਹਦਾ ਜਿਹੜੀ ਵਿਚਾਰਧਾਰਾ ਆ, ਉਹ ਸਾਡੇ ਅੰਦਰ ਆ ਸਕਦੀ ਹੈ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਅੱਜ ਦੇ ਦਿਨ ਤੇ ਮੈਂ ਸਾਰੀ ਹੀ ਮਾਨਵਤਾ ਨੂੰ ਲੱਖ ਲੱਖ ਜਿੱਥੇ ਵਧਾਈ ਦਿੰਦਾ, ਉੱਥੇ ਭਗਵਾਨ ਯੀਸ਼ੂ ਮਸੀਹ ਦੇ ਜੋ ਵਿਚਾਰ ਹਨ, ਉਹਨਾਂ ਨੂੰ ਆਪਣੇ ਅੰਦਰ ਲਿਆਉਣ ਲਈ ਅੱਜ ਸਾਨੂੰ ਪ੍ਰਣ ਕਰਨਾ ਚਾਹੀਦਾ ਕਿ ਜਿੱਥੇ ਵੀ ਅਸੀਂ ਮਾਨਵਤਾ ਦੇ ਉੱਤੇ ਜ਼ੁਲਮ ਨੂੰ ਦੇਖੀਏ ਤਾਂ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪੈ ਜਾਵੇ ਤਾਂ ਸਾਨੂੰ ਤਿਆਰ ਰਹਿਣਾ ਚਾਹੀਦਾ। ਸੋ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਮੈਂ ਸਾਰੀ ਹੀ ਮੈਨੇਜਮੈਂਟ ਨੂੰ, ਖਾਸ ਕਰਕੇ ਸਾਡੇ ਛੋਟੇ ਵੀਰ ਗੁਰਬਾਜ ਸਿੰਘ ਨੂੰ ਅਤੇ ਜਿੰਨਾ ਵੀ ਮੇਰੇ ਬੱਚੇ ਭੈਣ ਭਰਾ ਬੈਠੇ ਆ, ਤੁਹਾਨੂੰ ਖਾਸ ਕਰਕੇ ਮੁਬਾਰਕਬਾਦ ਦਿੰਦਾ ਅਤੇ ਪੂਰੀ ਮਾਨਵਤਾ ਨੂੰ ਲੱਖ ਲੱਖ ਜਿੱਥੇ ਵਧਾਈ ਦਿੰਦਾ, ਉੱਥੇ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ 2023, ਮਤਲਬ 2023 ਸਾਲ ਹੋ ਗਏ ਜਦੋਂ ਸਾਡੇ ਭਗਵਾਨ ਦੁਨੀਆ ਤੇ ਆਏ ਅਤੇ ਉਹਨਾਂ ਨੇ ਸੱਚ ਦੀ ਖਾਤਰ ਆਪਣੇ ਤਨ ਨੂੰ ਕੁਰਬਾਨ ਕਰ ਦਿੱਤਾ। ਉਹਨਾਂ ਨੂੰ ਯਾਦ ਕਰਦੇ ਹੋਏ, ਉਹਨਾਂ ਦੀ ਵਿਚਾਰਧਾਰਾ ਨੂੰ ਆਪਾਂ ਨਤਮਸਤਕ ਹੁੰਦੇ ਹੋਏ ਅੱਜ ਦਿਹਾੜਾ ਮਨਾ ਰਹੇ ਹਾਂ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈ।
ਜਿੱਥੇ ਕਿਤੇ ਭੀੜ ਬਣਦੀ ਆ ਕਿਸੇ ਵੀ ਉੱਤੇ, ਤਾਂ ਉੱਥੇ ਇਹ ਪਹੁੰਚ ਜਾਂਦੇ ਨੇ। ਸੋ ਇਹਨਾਂ ਨੇ ਜਿਹੜੀ ਗੱਲ ਕਹੀ ਆ ਕਿ ਜਿਹੜੀ ਕ੍ਰਿਸਚਨ ਕੌਮ ਆ, ਕੁਰਬਾਨੀ ਤੋਂ ਪਿੱਛੇ ਨਹੀਂ ਹਟਣਾ, ਕੁਰਬਾਨੀ ਤੋਂ ਬਾਅਦ ਹੀ ਅੱਗੇ ਕੰਮ ਸ਼ੁਰੂ ਹੁੰਦਾ ਜੀ। ਯਿਸੂ ਦੀ ਕੁਰਬਾਨੀ ਨਾ ਹੁੰਦੀ ਤਾਂ ਆਪਾਂ ਇੱਥੇ ਬੈਠੇ ਨਾ ਹੁੰਦੇ। ਅੱਜ 57 ਮੁਹੰਮਦਨ ਕੰਟਰੀ ਨੇ, ਮੁਸਲਮਾਨ ਕੰਟਰੀ, ਜਿਨ੍ਹਾਂ ਦੇ ਰੁਪਈਏ ਦੀ ਵੈਲਿਊਜ਼ ਨੇ, ਯੂਰਪ ਕੰਟਰੀ ਉਹਨਾਂ ਦੇ ਰੁਪਈਏ ਦੀ ਵੈਲਿਊਜ਼ ਹੈਗੀਆਂ ਨੇ। ਸੋ ਮੈਂ ਚਾਹੁੰਦਾ ਕਿ ਸਾਡਾ ਜਿਹੜਾ ਰੁਪਈਆ, ਉਹਦੀ ਵੀ ਵੈਲਿਊ ਹੋਵੇ ਔਰ ਸਾਡਾ ਦੇਸ਼ ਜਿਹੜਾ ਹੈਗਾ ਉਹ ਤਰੱਕੀ ਕਰੇ, ਦੇਸ਼ ਦਾ ਹਰ ਇੱਕ ਨਾਗਰਿਕ ਤਰੱਕੀ ਕਰੇ। ਪ੍ਰਭੂ ਯਿਸੂ ਮਸੀਹ ਦਾ ਜਨਮ ਰੋਜ਼ ਨਹੀਂ ਹੁੰਦਾ, ਆਏ ਸਾਲ ਨਹੀਂ ਹੁੰਦਾ। ਇਹ ਇੱਕ ਪਰੰਪਰਾ ਕਿ ਪ੍ਰਭੂ ਯਿਸੂ ਮਸੀਹ ਦੇ ਜਨਮ ਨੂੰ ਚੇਤੇ ਕਰਨ ਦੇ ਲਈ, ਕਿ ਮਨੁੱਖ ਜਾਤੀ ਨੂੰ ਪ੍ਰਮਾਤਮਾ ਦੇ ਨਾਲ ਮੇਲ ਕਰਾਉਣ ਦੇ ਲਈ ਪ੍ਰਭੂ ਯਿਸੂ ਦਾ ਜਨਮ ਹੋਇਆ। ਜਨਮ ਇਜ਼ਰਾਈਲ ਦੇ ਅੰਦਰ ਹੋਇਆ। ਇਜ਼ਰਾਈਲ ਦੁਨੀਆ ਦਾ ਛੋਟਾ ਕੰਟਰੀ ਹੈ, ਜਿੱਥੇ ਦੁਨੀਆ ਦਾ ਮੁਕਤੀਦਾਤਾ ਵੱਡਾ ਕੰਮ ਲੈ ਕੇ ਆਇਆ। ਬੋਲ ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ ਦਾ ਨਾਰਾ ਇਹ ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ, ਕਿਸੇ ਧਰਮ ਦਾ ਨਹੀਂ, ਕਿਸੇ ਜਾਤੀ ਦਾ ਨਹੀਂ, ਇਹ ਧਰਤੀ ਦਾ ਨਹੀਂ। ਇਹ ਨਾਰਾ ਜਿੱਥੋਂ ਯਿਸੂ ਆਇਆ, ਉੱਥੋਂ ਆਇਆ। ਇਹ ਨਾਰਾ ਲਿਖਿਆ ਹੋਇਆ ਬਾਈਬਲ ਦੇ ਅੰਦਰ, ਪ੍ਰਕਾਸ਼ ਦੀ ਪੋਥੀ 19 ਬਾਬ ਦੀ ਪਹਿਲੀ ਆਇਤ 'ਚ ਲਿਖਿਆ, ਹਾਲੇਲੂਇਆ, ਮੁਕਤੀ, ਮਹਿਮਾ, ਸਮਰੱਥਾ ਜਿਹੜੀ ਆ ਉਸ ਪਰਵਰਦਗਾਰ ਦੀ ਆ, ਉਸ ਸ੍ਰਿਸ਼ਟੀ ਕਰਤਾ ਦੀ ਆ, ਸਭ ਕੁਝ ਉਹਦਾ ਹੈਗਾ। ਸੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਕਿ ਬਹੁਤ ਦੂਰੋਂ ਪਹੁੰਚੇ ਨੇ ਔਰ ਖਾਸ ਕਰਕੇ ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਅਗਰ ਸਾਡੇ ਮਹੱਲੇ ਚੋਂ, ਪਹਿਲਾ ਮਹੱਲਾ ਸਾਡਾ ਇੱਥੇ ਆ, ਸਾਡੇ ਸਭ ਦੇ ਨਾਲ ਪ੍ਰੇਮ ਆ। ਔਰ ਖਾਸ ਕਰਕੇ ਅਗਰ ਲੜਕੀਆਂ ਜਿਹੜੀਆਂ ਹੈਗੀਆਂ ਨੇ, ਕੋਈ ਪਲੱਸ 2 ਮੈਡੀਕਲ ਕਰ ਰਹੀ ਆ, ਮੈਂ ਦੋ ਚਾਰ ਦੇਖੀਆਂ ਨੇ, ਅਗਰ ਤੁਹਾਨੂੰ ਕਿਤੇ ਮਿਲਦੀਆਂ ਨੇ, ਕਿਤੇ ਵੀ ਪੰਜਾਬ ਦੇ ਅੰਦਰ ਕੋਈ ਲੜਕੀ ਮੈਡੀਕਲ ਕਰਦੀ ਆ, ਗਰੀਬ ਪਰਿਵਾਰ ਦੀ, ਤਕੜਿਆਂ ਦੀਆਂ ਤਾਂ ਬਹੁਤ ਕਰਦੀਆਂ ਨੇ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ, ਅਣਖ ਜਗਾਓ, ਆਜ਼ਾਦੀ ਲਿਆਓ, ਉਹ ਕੰਮ ਹੈ। ਤੇ ਮੈਨੂੰ ਮਿਲ ਲਿਓ, ਉਹ ਜਿਹੜੇ ਬੱਚੇ ਪੜ੍ਹਦੇ ਨੇ ਪਲੱਸ 2 ਮੈਡੀਕਲ, ਤੇ ਮੈਂ ਚਾਹੁੰਦਾ ਕਿ ਗਰੀਬਾਂ ਦੀਆਂ ਬੱਚੀਆਂ ਡਾਕਟਰ ਬਣ ਜਾਣ, ਐਮਬੀਬੀਐਸ ਤੇ ਐਮਡੀ ਮੈਨੂੰ ਮਿਲਾ ਦਿਓ। ਤੇ ਮੈਂ ਚਾਹੁੰਦਾ ਕਿ ਸਾਡੇ ਗਰੀਬਾਂ ਦੀਆਂ ਬੱਚੀਆਂ ਡਾਕਟਰ ਬਣ ਜਾਣ। ਪੜ੍ਹਨਾ ਪਊ, ਹੱਕਾਂ ਲਈ ਲੜਨਾ ਪਊ, ਆਪਣੇ ਹੱਕ ਤੇ ਖੜਨਾ ਪਊ। ਸਾਡੇ ਡਾਕਟਰ, ਸਾਡੇ ਜੱਜ, ਸਾਡੇ ਇੰਜੀਨੀਅਰ, ਸਾਡੇ ਮਿਨਿਸਟਰ, ਸਾਡੇ ਐਮਐਲਏ, ਸਾਡੇ ਚੀਫ ਮਿਨਿਸਟਰ, ਸਾਡੇ ਪ੍ਰਾਈਮ ਮਿਨਿਸਟਰ ਦੀ ਕੁਰਸੀ ਨੂੰ ਲੋਕ ਹੱਥ ਪਾਉਣ। ਅੱਜ ਦੇ ਦਿਨ ਤੇ ਤੁਹਾਨੂੰ ਵਧਾਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਮਸੀਹ ਦੀ। ਅਗਲਾ ਕਾਰਜਕ੍ਰਮ ਕਾਕਾ ਕਰਨਵੀਰ ਜੀ। Thank you.